ਹੈਲੋ।
ਹੈਲੋ।
ਹਾਂ।
ਆ ਮੋਟਰ ਜੀ ਦਾ ਹੱਲ ਕਰ ਦਿਓ, ਪਾਣੀ ਟੈਂਕੀ ਦਾ ਚੜ੍ਹਦਾ ਨਹੀਂ, ਉਹ ਥੱਲੇ ਆਈ ਜਾਂਦਾ।
ਟੈਂਕੀ ਕਿਹੜੀ ਚ?
ਫੈਕਟਰੀ ਵਾਲੀ 'ਚ।
ਚੜ੍ਹਦਾ ਕਿਵੇਂ?
ਭਰਨੀ ਆ ਉਹ ਟੈਂਕੀ ਹੁਣ, ਉਹ ਥੱਲੇ ਹੀ ਡੁੱਲੀ ਜਾਂਦਾ ਪਾਣੀ ਤਾਂ।
ਫਿਰ ਉੱਥੋਂ ਨਾ ਮਰੋੜ ਕੇ ਟੂਬ ਨੂੰ ਬੰਦ ਕਰਦੇ, ਨਹੀਂ ਤੇ ਇੱਧਰ ਗੇਟ ਬਾਲ ਲੱਗੂਗਾ, ਗੇਟ ਬਾਲ ਲਾਉਣਾ ਪਊਗਾ। ਉਹ ਟੂਬ ਨੂੰ ਮਰੋੜ ਕੇ ਬੰਦ ਕਰਦੇ, ਪਾਣੀ ਤਾਂ ਜਾਣ ਲੱਗ ਜੂ ਬਸ।
ਗਿਆ ਨਹੀਂ।
ਹਾਂ। ਹੈਲੋ।
ਹੈਲੋ।
ਹਾਂ।
ਇੱਕ ਨਾ ਪਾਣੀ ਛਿੜਕਣ ਵਾਲੀ ਪਾਈਪ ਵੱਡੀ ਲਿਆ, ਨਾਲੇ ਤਾਂ ਉਹਨਾਂ ਨੂੰ ਰੰਗ ਵਾਲਿਆਂ ਨੂੰ ਚਾਹੀਦੀ ਆ।
ਅੱਛਾ। ਅੱਛਾ।
ਤੇ ਨਾਲੇ ਆਪਾਂ ਨੂੰ ਬਾਅਦ ਚ ਪਾਣੀ ਛਿੜਕਣ ਨੂੰ ਜਿਹੜੀ ਇੱਥੋਂ ਸੜਕ ਤੱਕ ਜਾਵੇ, ਇੰਨੀ ਲੰਮੀ ਲਈ।
ਅੱਛਾ।
ਹਾਂ।
ਠੀਕ ਹੈ।
ਵੱਡਾ ਮੰਡਲ ਲਿਆ ਇਹਨਾਂ ਤੋਂ।
ਹੈਂ?
ਵੱਡਾ ਮੰਡਲ।
ਅੱਛਾ।
ਹਾਂ।
ਠੀਕ ਹੈ।
ਲਿਆ ਮਾੜਾ ਛੇਤੀ।
ਠੀਕ ਹੈ। ਹੈਲੋ।
ਕਿੱਥੇ ਸੀ?
ਮੈਂ ਇੱਧਰ ਗੇੜਾ ਮਾਰਨ ਗਿਆ ਸੀ, ਪਾਣੀ ਦੇਖਣ ਗਿਆ ਸੀ ਡਾਕਟਰ ਵਾਲੇ 'ਚ।
ਐਂ ਕਰੀ, ਚਾਰ ਗੱਟੇ ਸਮੋਸੇ ਵੀ ਜਿਹੜੇ ਧਰਾ ਲਿਆ ਉਹਨਾਂ ਦੇ ਜੋਗੇ ਵਾਲਿਆਂ ਨੂੰ, ਤੜਕੇ ਕੀ ਆ, ਨਾ ਹੁਣ ਉਹ ਲੇਟ ਹੋ ਜਾਂਦੇ ਆ।
ਤੜਕੇ ਤੜਕੇ ਆਇਆ ਜਾਂਦਾ 7:30, ਉਹ ਇੱਥੇ ਹੁੰਦਾ ਦੁਕਾਨ 'ਤੇ।
ਉਹ ਯਾਰ ਤੂੰ ਗੱਲ ਸੁਣ, ਰਿਸਕ ਕਾਹਤੋਂ ਲੈਣਾ, ਉਹ ਆ ਕੇ ਟੱਪਣਗੇ।
ਕੌਣ?
ਰੰਗ ਵਾਲੇ।
ਨਹੀਂ ਟੱਪਦੇ, ਉਹਨਾਂ ਨੂੰ ਕਹਿ ਵੀ ਤੁਸੀਂ ਚੱਕ ਲਿਓ ਬਸ, ਆਪੇ ਗੱਲ ਕਰ ਲੈਣਗੇ। ਤੈਨੂੰ ਕੀ ਡਿੱਕਾ, ਜਾ ਇੱਕ ਗੱਟਾ ਚੱਕ ਲਿਆਉਂਗਾ ਬਸ।
ਬਸ ਤੂੰ ਇੱਕ ਚੱਕ ਲੈ, ਚਾਰ ਦੋ ਬੁਰਸ਼ ਲਿਆ ਦੇ ਉਹਨਾਂ ਨੂੰ।
ਠੀਕ, ਬੁਰਸ਼ ਰੰਗ ਵਾਲੇ ਹੈ?
4 ਇੰਚੀ।
ਠੀਕ ਹੈ, ਠੀਕ ਹੈ। ਹਾਂ।
ਉਹ ਗੱਡੀ ਚਾਬੀ ਤੇਰੇ ਕੋਲੇ ਤਾਂ ਨਹੀਂ? ਉਹ ਮਿਹਰ ਨੂੰ ਫੜਾਈ ਸੀ ਰੌਂਦ ਜੇ ਵਾਲੀ ਯਾਰ।
ਨਾ, ਮੇਰੇ ਕੋਲ ਤਾਂ ਹੈ ਨਹੀਂ।
ਉਹ ਯਾਰ ਫਿਰ ਹੋਰ ਕਿੱਥੇ ਸਿੱਟਤੀ ਇਹਨੇ?
ਹੈ ਨਹੀਂ ਫਿਰ ਜੀ, ਮੈਂ ਤਾਂ ਫੜੀ ਨਹੀਂ ਚਾਬੀ।
ਚਲ।
ਉਹ ਰਾਉਂਡ ਰਾਉਂਡ ਜਿਹੇ ਵਾਲੀ?
ਹਾਂ।
ਹਾਂ, ਇੱਥੇ ਲਈ ਤਾਂ ਫਿਰਦੀ ਸੀਗੀ, ਇੱਥੇ ਨਾ ਸਿੱਟਤੀ ਹੋਵੇ ਕਿਤੇ, ਅੱਜ ਪਹੀ 'ਚ ਦੇਖ ਲਈ।
ਘਰੇ ਫੜਾਈ ਸੀ ਉਹਨੂੰ ਮੈਂ।
ਆਹੋ, ਮੈਨੂੰ ਪਤਾ ਹੈ ਤਾਂ ਫੜਾਈ ਦਾ ਤਾਂ ਮੈਨੂੰ ਪਤਾ, ਜਦੋਂ ਉਹ ਤੋਂ ਉਤਾਰੀ ਆ ਮੋਟਰਸਾਈਕਲ ਤੋਂ, ਉਦੋਂ ਫੜਾਈ ਹੈ ਤੈਂ।
ਹੋਰ।
ਮੇਰੇ ਕੋਲ ਹੈ ਨਹੀਂ ਗੀ ਖੈਰ, ਮੈਂ ਤਾਂ ਫੜੀ ਨਹੀਂ।
ਚਲ।
ਠੀਕ। ਹੈਲੋ।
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 ਮੈਂ ਕਿਹਾ ਉਹ ਡਰਾਈਵਰ ਕੀ ਕਹਿੰਦਾ ਹੈਗਾ?
ਕਿਹੜਾ?
ਮੱਤੀ ਵਾਲਿਆਂ ਦਾ ਜਿਹੜਾ ਪੁੱਛਦਾ ਸੀ ਤੂੰ।
ਉਹਨੂੰ ਮੈਂ ਰਾਤ ਪੁੱਛਿਆ ਸੀਗਾ, ਉਹ ਕਹਿੰਦਾ ਮੈਂ ਦੱਸੂਗਾ। ਮੈਂ ਹੁਣ ਫੋਨ ਲਾ ਕੇ ਪੁੱਛ ਲੈਂਦਾ ਉਹਨੂੰ ਮੈਂ ਦੁਬਾਰੇ।
ਹੋਰ ਕਹਿ ਦੱਸ ਯਾਰ, ਫਿਰ ਸਾਨੂੰ ਨਹੀਂ ਅਸੀਂ ਹੋਰ ਕਰੀਏ ਹੱਲ।
ਹਾਂ ਹਾਂ, ਉਹਨੂੰ ਪੁੱਛਦਾ ਮੈਂ। ਤੇ ਉਹ ਨਾਜਾ ਕੀ ਕਹਿੰਦਾ?
ਉਹ ਪਰਸੋਂ ਤੋਂ ਆਉਣ ਲੱਗ ਜੂ ਕਹਿੰਦਾ ਮੈਂ।
ਪਰਸੋਂ ਤੋਂ?
ਹੂੰ।
ਅੱਛਾ, ਕੱਲ੍ਹ ਨੂੰ ਵੀ ਡਿੱਕਿਆ ਉਹਨੂੰ ਕੋਈ ਹਲੇ?
2 ਦਿਨ ਡਿੱਕਾ ਕਹਿੰਦਾ, ਮਿਸਤਰੀ ਲੱਗਿਆ ਹੋਇਆ ਸੀ, ਬਸ ਉਹ ਸਮਾਨ ਜਿਹਾ ਸਾਂਭੀ ਜਾਂਦੇ ਆ।
ਅੱਛਾ, ਠੀਕ ਹੈ, ਠੀਕ।
ਹੂੰ।
ਹੈਲੋ।
ਡੈਡੀ, ਸੰਗਲੀ ਲੈ ਕੇ ਤਾਂ ਨਹੀਂ ਗਿਆ?
ਲੈ ਗਿਆ।
ਠੀਕ ਆ।
ਹੂੰ, ਠੀਕ। ਉਹ ਵੀ ਲੈ ਗਿਆ ਬੂੰਦੀ ਜਿਹੀ ਵੀ।
ਠੀਕ ਆ, ਠੀਕ ਆ। ਲੱਡੂ ਕੇ ਦਾਦਾ।
ਹਾਂ, ਠੀਕ।
ਹੈਲੋ।
ਇਹ ਗਿਣਤੀ ਦੇ ਹਿਸਾਬ ਨਾਲ ਲਹੂ ਕਿ ਕੰਡਾ ਕੁੰਡਾ ਹੋਇਆ ਵਾ ਗੱਡੀ ਦਾ?
ਆ ਗਏ ਉਹ ਲਾਉਣ ਵਾਲੇ?
ਹਾਂ।
ਉਹ ਗਿਣਤੀ ਦੇ ਹਿਸਾਬ ਨਾਲ ਹੀ ਲਹੂ ਅਸਲ ਦਾ ਇਹ।
ਅੱਛਾ, ਫਿਰ ਤਾਂ ਗਿਣਤੀ ਕਰਿਆ ਕਰਾਂ ਮੈਂ ਕਿਹਾ ਦੀ।
ਹਾਂ।
ਠੀਕ ਹੈ।
ਗਿਣਤੀ ਦੇ ਹਿਸਾਬ ਨਾਲ ਹੀ ਲਹੂ।
ਠੀਕ ਹੈ।
ਤੇਰਾ ਹੈਲੋ।
ਪਿੰਡ 'ਚ ਗਿਆ ਮੈਂ।
ਆ ਗਿਆ ਘਰੇ ਕਿਉਂ?
ਉੱਥੋਂ ਜਸਪ੍ਰੀਤ ਕਹਿੰਦੀ ਤੇ ਫੋਨ ਨਹੀਂ ਚੱਕਦਾ ਕਿ ਕਿੱਧਰ ਨੂੰ ਗਿਆ।
ਮੈਂ ਤਾਂ ਪਿੰਡ ਗਿਆ ਸੀ, ਆ ਗਿਆ ਰੇ, ਬਸ ਫੈਕਟਰੀ 'ਚ ਹੀ ਆ।
ਅੱਛਾ, ਠੀਕ ਹੈ।
ਹੂੰ। ਹੈਲੋ।
ਪੁਰਾਣੀ ਤਾਂ ਮੱਖਣਾ ਇਹਨਾਂ ਕੋਲ ਹੈ ਨਹੀਂ ਕੋਈ ਮਸ਼ੀਨ।
ਹਾਂ।
ਨਵੀਆਂ ਹੀ ਨੇ।
ਹੋਰ ਪੁਰਾਣੀ ਤਾਂ ਚੱਲ ਆਪਾਂ ਕਿਤੋਂ ਹੋਰ ਪਤਾ ਕਰ ਲਾਂਗੇ ਹਨਾ।
ਹਾਂ, ਕਿਤੋਂ ਹੋਰ ਦੇਖ ਲਾਂਗੇ ਫਿਰ ਜਾਂ ਤਾਂ 5500 ਦੀ ਕਹਿੰਦਾ ਨਵੀਂ।
ਕੀ ਪਤਾ ਉਹਦਾ 2000 ਦੀ ਲੈਤੀ, ਇਹ ਵਧੀਆ ਚੱਲਦੀ ਆ ਹਜੇ, ਨਵੀਂ ਘੱਟ ਚੱਲਦੀ ਆ।
ਅੱਛਾ ਅੱਛਾ।
ਉਹ ਤਪੇ ਵਾਲੇ ਨੂੰ ਪੁੱਛ ਲਾਂਗੇ ਜਾਂ ਇੱਥੇ ਕੋਈ ਹੋਰ ਦੁਕਾਨਾਂ ਹੋਣਗੀਆਂ ਸਿਲਾਈ ਮਸ਼ੀਨਾਂ ਵਾਲਿਆਂ ਦਾ।
ਹੋਰ ਇੱਥੇ ਪਤਾ ਕਰਦਾ ਮੈਂ, ਤਪੇ ਵਾਲੇ ਦਾ ਨੰਬਰ ਹੈ ਨਹੀਂ ਮੇਰੇ ਕੋਲੇ।
ਨਾ ਨੰਬਰ ਨਹੀਂ ਉਹਦੇ ਕੋਲ ਤਾਂ ਚੱਲ ਜਾ ਕੇ ਪਤਾ ਕਰ ਆਵਾਂਗੇ।
ਹਾਂ।
ਆਹ ਲੋਟ ਕਰਾ ਲਿਆ ਫਿਰ।
ਇਹ ਤਾਂ ਕਰਾ ਕੇ ਲਿਆਉਣਾ।
ਠੀਕ।
ਇੱਕ ਹੋਰ ਕੀ ਕਹਿੰਦਾ ਇਹ ਤੂੰ ਜ਼ਿਆਦਾ ਗਏ ਸੀ?
ਨਾ ਚਲੋ ਦੇਖਾਂਗੇ ਫਿਰ, ਦੇਖੀ ਜਾਊ।
ਠੀਕ।
ਹੈਲੋ।
ਇੱਕ 3000 ਰੁਪਏ ਦੀ ਕਹਿੰਦਾ ਮਸ਼ੀਨ ਵੀ ਤਿਆਰ ਹੋ ਜਾਊ, ਹਫ਼ਤਾ ਲੱਗ ਜਾਊ, ਹਫ਼ਤੇ ਨੂੰ ਕਹਿੰਦਾ ਦੇ ਦੂੰਗਾ ਮੈਂ। ਹਫ਼ਤੇ 6-7 ਦਿਨਾਂ ਤੱਕ।
ਗੱਲ ਕਰ ਫਿਰ ਮਹਿੰਗੀ ਆ ਨਾ।
3000 ਦੀ?
ਹੋਰ ਦੋ ਦੀ ਕਹਿ ਪਹਿਲਾਂ ਲੈ ਕੇ ਗਏ ਆ।
ਅੱਛਾ।
ਹਾਂ।
ਇਹ ਵਿਸ਼ਨੂੰ ਵਾਲੇ ਤੋਂ?
ਹਾਂ ਹਾਂ।
ਅੱਛਾ, ਫਿਰ ਇਹਦੇ ਕੋਲ ਇਹ ਇਸ ਟਾਈਮ ਤਾਂ ਕੋਈ ਤਿਆਰ ਹੈ ਨਹੀਂ ਫਿਰ ਮੇਰੇ ਕੋਲ ਕਹਿੰਦਾ ਹੁਣ।
ਠੀਕ ਹੈ।
ਹਾਂ, ਹਫ਼ਤੇ ਤੱਕ ਕਹਿੰਦਾ ਦੇ ਸਕਦਾ ਮੈਂ। ਚਲੋ ਪੁੱਛ ਲੈਣਾ ਮੈਨੂੰ ਵੀ ਘੱਟ ਵੱਧ ਕਰਕੇ ਕੋਈ ਵੀ ਘੱਟ ਵੱਧ ਕਰ।
ਗੱਲ ਕਰ। ਹਾਂ, ਘੱਟ ਵੱਧ ਕਰਕੇ ਦੇ ਦੇ, ਕੋਈ ਚੱਕਰ ਨਹੀਂ ਗਾ।
ਹਾਂ ਹਾਂ, ਠੀਕ। ਹੈਲੋ।
ਹੈਲੋ। ਹੈਲੋ।
ਹੈਲੋ।
ਉਹ ਬੀਬੀ ਨੂੰ ਪੁੱਛੀ ਭਿੰਡੀ ਚੱਲ ਜੂ ਭਿੰਡੀ?
ਭਿੰਡੀ ਨਹੀਂ ਲੋਟ ਆਉਣੀ ਯਾਰ, ਭਿੰਡੀ ਮੈਨੂੰ ਔਖਾ ਕਰਦੇ ਤੜਕੇ। ਤੂੰ ਜ਼ਿਆਦਾ ਗੋਭੀ ਲਿਆ ਜਾਂ ਉਹ ਗਾਜਰ ਜੀ ਲਿਆ।
ਗਾਜਰਾਂ?
ਹਾਂ।
ਚਲੋ ਉਹ ਦੇਖਦਾ ਯਾਰ, ਹੈ ਹੀ ਨਹੀਂ ਕਿਸੇ ਕੋਲੇ ਸਬਜ਼ੀ ਕੋਈ।
ਸਬਜ਼ੀ ਤਾਂ ਹੈ ਨਹੀਂ ਕਿਸੇ ਕੋਲੇ, ਜ਼ਿਆਦਾ ਗਾਜਰਾਂ ਦਾ ਗੋਭੀ ਦੇਖ ਲੈ, ਗੋਭੀ ਸੜੀ ਜੀ ਆ ਭੈਣ ਦੀ, ਦੇਖੀ ਆ ਮੈਂ ਦੋ ਤਿੰਨ।
ਹੈ ਹੀ ਨਹੀਂ, ਹੈ ਹੀ ਨਹੀਂ, ਹੈ ਨਹੀਂ, ਹੈ ਨਹੀਂ।
ਹਾਂ।
ਉਹ ਪੱਤ ਗੋਭੀ।
ਪੱਤ ਗੋਭੀ ਦਾ ਤਾਂ ਫਿਰ ਇੱਧਰੋਂ ਮੂੰਗੀ ਮਸਰੀ ਧਰ ਲਾਂਗੇ, ਜਾਂ ਉਹ ਗਾਜਰਾਂ ਦੇ ਕਾਲੇ ਕੋਲੇ ਕਹਿੰਦਾ ਤਾਂ ਪਈਆਂ ਸੀ।
ਦੇਖਦਾ ਉਹ ਮੈਂ ਅੱਜ ਤਾਂ ਉਹ ਵੀ ਨਹੀਂ, ਜਾਂ ਬੈਂਗਣੀ, ਬੈਂਗਣੀ ਚੱਲ ਜੂ ਬੈਂਗਣੀ?
ਹਾਂ, ਉਹ ਕਾਲੇ ਕੋਲੇ ਪਈਆਂ ਸੀ। ਬੈਂਗਣੀ ਲਿਆਉਣੀ ਆ, ਬੈਂਗਣੀ ਲਿਆ, ਆਲੂ ਬੈਂਗਣੀ ਜੀ ਬਣਾ ਲਾਂਗੇ ਫਿਰ, ਹੋਰ ਕੇ ਡੰਗ ਲਾ ਲਾਂਗੇ।
ਹੂੰ।
ਨਹੀਂ, ਉਹ ਗਾਜਰ ਜੀ ਹੈਗੀ ਆ ਉਹਦੇ ਕੋਲ, ਉਹ ਤੋਂ ਲੈ ਆਈ।
ਠੀਕ ਹੈ।
ਅੱਧੀ ਕਿੱਲੇ ਦਾ ਵੱਧ ਨਹੀਂ ਗਾਜਰ।
ਕੋਈ ਨਾ।
ਹਾਂ, ਉਹ ਇੱਕ ਸਿਆਲ ਨੇ ਇੱਥੋਂ ਜਿਹੜੇ ਤੂੰ ਲਿਆਏ ਸੀ ਉਹ ਵੀ ਰੱਦੀ ਆ ਖਰਾਬ ਮਾਰ ਗਿਆ ਸੀ, ਉਹ ਵੀ ਖਰਾਬ ਨਿਕਲ ਗਏ। ਇੱਥੋਂ ਨਾ ਕਿਸੇ ਤੋਂ ਲਿਆ ਕਰ ਯਾਰ।
ਠੀਕ ਹੈ।
ਇੱਥੋਂ ਤਾਂ ਰੂੜੇ ਕੇ ਤੋਂ ਲਿਆਵਾਂਗੇ।
ਚੰਗਾ।
ਆਹੋ।
ਇੱਕ ਹੈਲੋ।
ਮੱਖਣ। ਹਾਂ, ਮੱਖਣ।
ਹਾਂ ਤੇ।
ਹਾਂ, ਕਿਵੇਂ ਹੈ ਬੱਗਾ?
ਹੈ।
ਬੱਗਾ ਕਿਵੇਂ? ਹੈਲੋ।
ਹਾਂ।
ਕਿਵੇਂ ਹੈ?
ਹੋ ਜੂ ਠੀਕ।
ਹਾਂ।
ਤੇਰਾ ਲੁਧਿਆਣੇ ਲੈ।
ਅੱਛਾ, ਕੋਈ ਨਾ, ਆਈ ਜਾਂਦਾ ਰਾਜੂ, ਆਈ ਜਾਂਦਾ।
ਚੱਲ ਕਿਹੜਾ ਲੈ ਕੇ ਜਾਂਦਾ ਮੈਂ?
ਹੈਂ?
ਕਿਹੜਾ ਲੈ ਕੇ ਜਾਂਦਾ ਲੁਧਿਆਣੇ?
ਚਲੋ ਵਧੀਆ ਲੈ ਕੇ ਫੋਨ ਕਰੋ, ਮਾਲਕ ਠੀਕ ਕਰ।
ਕੋਈ ਨਾ।
ਠੀਕ ਹੈ, ਦਿਖਾਈ ਜਾਂਦਾ, ਰਾਜੂ ਵੀ ਆਈ ਜਾਂਦਾ, ਚੱਲ।
ਕੋਈ ਨਾ।
ਠੀਕ ਹੈ।